ਕੋਈ ਬਿਆਨ ਨਹੀਂ ਕਰ ਸਕਦੇ ਜੀ, ਕੋਈ ਬਿਆਨ ਹੀ ਨਹੀਂ ਕਰ ਸਕਦੇ ਕਿੰਨਾ ਹੜ੍ਹ ਨਾਲ ਨੁਕਸਾਨ ਆ, ਗਿਣਤੀ 'ਚ ਨਹੀਂ ਹੈਗਾ ਜੀ।
ਨੁਕਸਾਨ ਤੇ ਬਹੁਤ ਜ਼ਿਆਦਾ ਜੀ, ਬਹੁਤ ਹੀ ਜ਼ਿਆਦਾ ਨੁਕਸਾਨ ਆ, ਥੋੜਾ ਨੁਕਸਾਨ ਨਹੀਂ, ਨਾ ਇਹਦੀ ਕੋਈ ਭਰਾਈ ਕਰ ਸਕਦੀ ਸਰਕਾਰ।
ਮਿੱਟੀ ਵਾਲੀਆਂ ਬੋਰੀਆਂ ਫੜ ਕੇ ਰੱਖ ਰਹੇ ਨੇ। ਇਹ ਵੱਡਾ ਦੁੱਖ ਆ ਕਿ ਪ੍ਰਸ਼ਾਸਨ ਜਿਹੜਾ ਅੱਵਲ ਤੇ ਪਹਿਲਾਂ ਇਹਨਾਂ ਨੂੰ ਪਤਾ ਹੁੰਦਾ ਸਭ, ਜਦੋਂ ਡੈਮ ਤੋਂ ਪਾਣੀ ਵਧਣਾ ਹੁੰਦਾ ਨਾ, ਉਹ 8 ਦਿਨ ਲੱਗਦੇ ਨੇ ਪੂਰਾ ਆਪਣੇ ਲੈਵਲ ਤੇ ਆਉਣ ਤੇ, ਇਹਨੂੰ 8 ਦਿਨ ਲੱਗਦੇ ਨੇ। ਤੇ ਇਹਨਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਵੀ ਇਹ ਲੈਵਲ ਤੇ ਆਉਣਾ, ਤੇ ਫਿਰ ਉਹ ਜਦੋਂ ਆ ਜਾਂਦਾ ਤੇ ਉਦੋਂ ਜੱਕ ਤੇ ਛੱਡਿਆ ਜਾਂਦਾ। ਇੱਥੇ ਫਿਰ ਸ਼ੱਕ ਦੀ ਸੂਈ ਆਉਂਦੀ ਆ ਕਿ ਦੁਨੀਆ ਨੂੰ ਆਪ ਡੋਬਿਆ ਜਾ ਰਿਹਾ।
ਇਹ ਤੇ ਪ੍ਰਮਾਤਮਾ ਹੀ ਆ, ਜਿੰਨਾ ਕੁ ਨੁਕਸਾਨ ਹੋ ਚੁੱਕਾ ਪੰਜਾਬ ਦਾ, ਜਿੰਨਾ ਨੁਕਸਾਨ ਇੱਥੇ ਹੋ ਗਿਆ ਪੈਲੀਆਂ ਦਾ, ਝੋਨੇ ਦਾ, ਡੰਗਰ ਰੁੜ ਗਏ ਲੋਕਾਂ ਦੇ, ਇੰਨੇ ਠੇਕੇ ਦੇ ਖੜੇ ਪੈਲੀਆਂ ਦੇ, ਕੋਲੋਂ ਵੀ ਲਾਹੜੇ, ਜਿਹੜੇ ਪੈਸੇ ਕੋਲੋਂ ਵੀ ਹੈਗੇ ਉਹ ਵੀ ਲਾਹੜੇ, ਆੜ੍ਹਤੀਆਂ ਚੁੱਕ ਚੁੱਕ ਲਾਹੜੇ ਲੋਕਾਂ ਨੇ। ਉਹ ਭਰਵਾਈ ਕਿੱਥੋਂ ਹੋ ਜਾਣੀ ਹੈ? ਨਾ ਕੋਈ ਕਰ ਹੀ ਸਕਦਾ। ਇਹ ਤਾਂ ਪ੍ਰਮਾਤਮਾ ਵਾਹਿਗੁਰੂ ਹੀ ਆ ਕਿਰਪਾ ਕਰ ਸਕਦਾ। ਜਿੰਨੀਆਂ ਸੰਸਥਾ ਨੇ, ਸੰਗਤ ਜਿੱਥੇ ਜਿੱਥੇ ਜਿੰਨਾ ਜਿੰਨੇ ਜੋਗਾ ਕੋਈ ਹੈਗਾ ਵਾ, ਉਹ ਓਨੇ ਓਨੇ ਜੋਗਾ ਹੀ ਪਹੁੰਚ ਕਰਦੇ ਆ।
ਹੜ੍ਹ ਦੇ ਨਾਲ ਜਿਹੜਾ ਸਾਡਾ ਇਲਾਕਾ ਜਿਹੜਾ ਹੈਗਾ ਵਾ, ਇਹ ਤੇ ਸਰਹੱਦੀ ਇਲਾਕਾ ਵਾ। ਹਰ ਸਾਲ ਇਹਦੇ ਵਿੱਚ ਕੋਈ ਨਾ ਕੋਈ ਇਹੋ ਜਿਹੀ ਹੁੰਦਾ ਹੀ ਰਹਿੰਦਾ ਵਾ ਵਾਕਿਆ ਵੀ ਜਿਹਦੇ ਨਾਲ ਸਾਰਾ ਇਲਾਕਾ ਹੀ ਤਬਾਹ ਹੋ ਜਾਂਦਾ ਵਾ। ਪਰ ਹੜ੍ਹ ਇਹ ਸਰਹੱਦੀ ਇਲਾਕਾ ਹੋਣ ਦੇ ਨਾਲ ਇਹਦੇ ਜਿੰਨੀਆਂ ਵੀ ਡਰੇਨਾਂ ਹੈਗੀਆਂ, ਇਹਦੇ ਵਿੱਚ ਅਜੇ ਤੱਕ ਸਰਕਾਰਾਂ ਨੇ ਅਜੇ ਤੱਕ ਇਹਦੇ ਵਿੱਚ ਚੰਗੀ ਤਰ੍ਹਾਂ ਸਫਾਈ ਨਹੀਂ ਕਰਦੀਆਂ। ਅਗਰ ਇਹੀ ਸਫਾਈ ਟਾਈਮ ਨਾਲ ਹੋ ਜਾਂਦੀ ਤੇ ਇਹ ਜਿਹੜਾ ਵਾ ਇਲਾਕਾ ਥੋੜ੍ਹਾ ਜਿਹਾ ਬਚਿਆ ਰਹਿੰਦਾ।
ਭਾਜੀ, ਨੁਕਸਾਨ ਤਾਂ ਕਾਫੀ ਹੋ ਗਿਆ ਹੈ। ਦੇਖੋ ਜੀ, ਮਾਲ ਡੰਗਰ ਨੀਵੇਂ ਥਾਂ ਰੁੜ ਗਏ ਆ, ਝੋਨੇ ਸਾਰੇ ਖਰਾਬ ਹੋ ਗਏ ਆ ਤੇ ਰਾਹ ਸਾਰੇ ਬੰਦ ਵਾ, ਪਿੰਡਾਂ ਲਿੰਕ ਟੁੱਟੇ, ਕੋਈ ਜਾਇਆ ਨਹੀਂ ਜਾਂਦਾ।